ਸਭ ਤੋਂ ਪਹਿਲਾਂ ਸਮੂਹ ਸੰਗਤ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਜੋ ਸਾਡੀਆਂ ਅਸੀਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੇ ਉੱਤੇ, ਪ੍ਰਕਾਸ਼ ਉਤਸਵ ਦੇ ਉੱਤੇ ਅਸੀਂ ਸ਼ੋਭਾ ਯਾਤਰਾ ਆਰਗੇਨਾਈਜ਼ ਕਰਦੇ ਹਾਂ, ਉਹ ਸਮੂਹ ਕਮੇਟੀਆਂ, ਸਮੂਹ ਹਲਕੇ ਦੇ ਵਿੱਚ 200 ਤੋਂ ਪਲੱਸ ਕਮੇਟੀਆਂ ਆ। ਸਾਡੇ ਕੋਲ ਵੱਖ-ਵੱਖ ਪਿੰਡਾਂ ਦੇ ਵਿੱਚ ਵੱਖ-ਵੱਖ ਗੁਰਦੁਆਰੇ, ਗੁਰੂ ਰਵਿਦਾਸ ਨਾਮ ਲੇਵਾ ਸੰਗਤ ਜਿੱਥੇ ਰਹਿੰਦੀ ਆ, ਉੱਥੇ ਗੁਰਦੁਆਰੇ ਆ। ਉਹਨਾਂ ਦੇ ਵਿੱਚ ਸਮੂਹ ਜਿੰਨੇ ਵੀ ਸਾਡੇ ਇੱਥੇ ਗੁਰਦੁਆਰੇ ਆ, ਸਾਰੇ ਗੁਰਦੁਆਰੇ ਨੇ ਸਾਂਝੇ ਹੋ ਕੇ ਇੱਕ ਇਹ ਪ੍ਰੈਸ ਨੋਟ ਜਿਹੜਾ ਜਾਰੀ ਕੀਤਾ ਆ, ਜਿਹਦੇ ਵਿੱਚ ਜੇ ਕਿਸੇ ਵੀ ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਹੈਗੀ ਆ, ਉਹ ਚਾਹੇ ਖਾਣ ਸੰਬੰਧੀ ਹੋਵੇ, ਚਾਹੇ ਰਹਿਣ ਸੰਬੰਧੀ ਹੋਵੇ, ਜਾਂ ਕਿਸੇ ਦੇ ਕੋਈ ਕਿਸੇ ਵੀ ਤਰ੍ਹਾਂ ਦੀ ਐਨੀ ਹੋ, ਜੋ ਵੀ ਹੜ੍ਹ ਦੇ ਮੁਤਲਕ ਮੁਸ਼ਕਲ ਹੈਗੀ ਆ, ਉਹਦੇ ਲਈ ਸਾਡੇ ਗੁਰੂ ਘਰ ਹਮੇਸ਼ਾ ਖੁੱਲੇ ਆ ਤੇ ਪਹਿਲਾਂ ਵੀ ਖੁੱਲੇ ਰਹੇ ਸੀ ਤੇ ਹੁਣ ਵੀ ਖੁੱਲੇ ਆ। ਤੇ ਸਮੂਹ ਕਮੇਟੀਆਂ ਜਿਹੜੀਆਂ ਆ, ਇਹ ਸਾਰੀ ਆਪਦਾ ਦੀ ਘੜੀ ਦੇ ਵਿੱਚ ਸਾਰੇ ਹਲਕੇ ਦੇ ਨਾਲ, ਸਮੂਹ ਪੰਜਾਬ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਤੇ ਜੇ ਕਿਸੇ ਨੂੰ ਕੋਈ ਇਸ਼ੂ ਹੋਵੇ, ਉਹ ਸਾਡੇ ਜਿਹੜੇ ਪਹਿਲਾਂ ਅਸੀਂ ਨੰਬਰ ਜਾਰੀ ਕੀਤੇ ਆ, ਉਹਨਾਂ ਦੇ ਉੱਤੇ ਕੰਟੈਕਟ ਕੀਤਾ ਜਾ ਸਕਦਾ ਆ। ਮੇਰਾ ਖੁਦ ਦਾ ਨੰਬਰ 9592530309 ਆ, ਇਹਦੇ ਉੱਤੇ ਕੰਟੈਕਟ ਕੀਤਾ ਜਾ ਸਕਦਾ ਆ। ਅਸੀਂ ਹਰ ਪਾਸਿਓਂ ਆਪਦਾ ਦੀ ਘੜੀ ਦੇ ਵਿੱਚ ਕਰ ਕੋਈ ਨਹੀਂ ਕੁਛ ਸਕਦਾ, ਕਿਉਂਕਿ ਵਾਹਿਗੁਰੂ ਦੇ ਇਹ ਜਿਹੜਾ ਕੀਤਾ ਹੋਇਆ ਆ, ਪਰ ਜੋ ਇਨਸਾਨੀ ਤੌਰ ਤੇ ਸਾਡੇ ਫਰਜ਼ ਬਣਦੇ ਆ, ਅਸੀਂ ਉਹਨੂੰ ਜ਼ਰੂਰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਜੇਕਰ ਕਿਸੇ ਨੂੰ ਕੋਈ ਮੁਸ਼ਕਿਲ ਹੋਵੇ, ਉਹ ਸਾਡੇ ਨਾਲ ਸੰਪਰਕ ਕੀਤਾ ਜਾ ਸਕਦਾ ਹੈ।